ਕਿਲੌ ਸ਼ਾਰਪੁਰ ਦੇ ਗੁਰਦੁਆਰਾ ਸ਼੍ਰੀ ਰਾਮਪੁਰ ਖੇੜਾ ਤੋਂ ਨਗਰ ਕੀਰਤਨ ਰਵਾਨਾ ਹੁੰਦੇ ਹੋਏ ਇਸ ਮੌਕੇ ਦੇ ਉੱਤੇ ਕੈਬਨਿਟ ਮੰਤਰੀ ਡਾਕਟਰ ਰੋਜੋ ਸਿੰਘ ਹੋਏ ਨਤਮਸਤਕ। ਸਾਰੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਸ਼੍ਰੀ ਨਗਰ ਸਾਹਿਬ ਤੋਂ ਗੁਰੂ ਮਹਾਰਾਜ ਦੀ ਸਵਾਰੀ ਗੁਰੂ ਮਹਾਰਾਜ ਦਾ ਸੂਤ ਨਗਰ ਕੀਰਤਨ ਦੇ ਰੂਪ ਵਿੱਚ ਜੋ 19 ਤਰੀਕ ਨੂੰ ਅੱਥਵਾ ਚੱਲਿਆ ਸੀਗਾ ਉਹ ਯਾਤਰਾ चलती चलती अच्छे हशियारपुर जिले की टांडा विचे गुरद्वारा रामपुर खेड़ा साहब पहुँच गई हैगी हूँ है है। जी अगली जी यात्रा होनी है इतों टांडा हल्के तो निकल के शाम चासी हशियारपुर चबे दर्शिंग राही अच्छी आनंदपुर साहब उत्त जानी हैगी है। मैं कहूँगा कि बड़ा अद्भुत तो बड़ा अलौकिक बड़ा भाग वाला समय है कि असी आप नवे पातशाह श्री गुरु तेग बहादुर जी ਦੇ ਨਾਲ ਉਹਨਾਂ ਦੇ ਜਤਨ ਸਿਕਸ ਸਵੇ ਮਤੀ ਦਾਸ ਸਤਿਦਾਸ ਸੋਈ ਦੇਲਾ ਜੀ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਸਰ ਨਗਰ ਕੀਰਤਨ ਸਰ ਸਮਾਗਮ ਉਹਨਾਂ ਨੂੰ ਸਮਰਪਿਤ ਤੇ ਮੈਂ ਕਹਾਂਗਾ ਕਿ ਇੱਕ ਇਹੋ ਜਿਹਾ ਪਰਿਵਾਰ ਆ ਜਿੱਥੇ ਕਿ ਗੁਰੂ ਸਾਹਿਬ ਜੀ ਨੇ ਖੁਦ ਆਪ ਤੇ ਉਹਨਾਂ ਦੀ ਤਰ੍ਹਾਂ ਪਤਨੀ ਜੀ ਤੇ ਉਹਨਾਂ ਦੇ ਬੇਟੇ ਜੀ ਦਸਵੇਂ ਪਾਛੀ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਪੂਰੇ ਪਰਿਵਾਰ ਨੇ ਐਸੀ ਗੱਲ ਕਰੀ ਉਹ ਤਿੰਨ ਕਿਹੜੀਆਂ ਨੇ ਸ਼ਹਾਦਤ ਦਿੱਤੀ ਹੈ ਆਪਣਾ ਬੰਸ ਉਹਨਾਂ ਨੇ ਆਪਣਾ ਕੁਰਬਾਨ ਕਰਤਾ ਸਿੱਖ ਫੈਮਲੀ ਸਿੱਖ ਪਰਮਲੀ ਜਮੈਂ ਬੇਨਤੀ ਕਰਉਂਗਾ ਸਾਰੇ ਸੰਗਤ ਨੂੰ ਕਿ ਅਸੀਂ ਉਹਨਾਂ ਦੀ ਯਾਦ ਵਿੱਚ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਉਹਨਾਂ ਦੀ ਸਿੱਖਿਆ ਨੂੰ ਦੇਖਦੇ ਹੋਏ ਅਸੀਂ ਸਾਰੇ ਰਲ ਕੇ ਅਸੀਂ ਆਪਾਂ ਇਸ ਸਮਾਗਮ 'ਤੇ ਅਸੀਂ ਆਪਾਂ ਹਾਜ਼ਰੀ ਲਗਾਈਏ ਇਹ ਗੁਰੂ ਮਹਾਰਾਜ ਜੀ ਦਾ ਸ਼ਰਧਾਂਜਲੀ ਜੀ